ਵਾਹਿਗੁਰੂ ਵਾਹਿਗੁਰੂ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਮਿਹਰ ਕਰਿਓ ਸਾਰੇ ਵਰਲਡ ਤੇ, ਸਾਰੇ ਜੱਗ ਤੇ, ਤੰਦਰੁਸਤੀਆਂ ਬਖਸ਼ਿਓ ਮਾਲਕੋ। ਦੇਖ ਲਓ ਬਈ, ਕੁਛ ਨਹੀਂ ਦਿਖ ਰਿਹਾ। ਹਾਂ, ਮੈਂ ਕਹਿ ਰਿਹਾ ਤਾਂ ਯਾਰ, ਜਿਹੜੇ ਨਾ ਗੱਡੀਆਂ ਖੜਾਉਂਦੇ ਆ ਰੋਡ ਤੇ, ਅੱਧਾ ਟਾਇਰ ਉੱਪਰ ਅੱਧਾ ਥੱਲੇ ਕਰਕੇ ਖੜਾ ਦਿੰਦੇ ਆ ਯਾਰ ਪਾਰਕਿੰਗ ਜੀ, ਨਾ ਉਹਨਾਂ ਦੇ ਇੰਡੀਕੇਟਰ ਲਾਉਂਦੇ ਆ ਕਈ ਤਾਂ ਇੱਦਾਂ ਹੀ ਖੜਾ ਤਾ। ਪਿੱਛੇ ਟਰਾਲਾ ਦੇਖਿਆ ਮੈਂ, ਸਰੀਏ ਦਾ ਭਰਿਆ ਵਾ, ਅਠਾਰਾਂ ਚੱਕੀ। ਬਾਈ ਬਣ ਕੇ ਥੱਲੇ ਯਾਰ ਪਾਰਕਿੰਗ ਜਗ੍ਹਾ ਦੇਖ ਕੇ ਚੰਗੀ ਸੜਕ ਦੇ ਥੱਲੇ ਤਾਰ ਲਿਆ ਕਰੋ, ਕਿਉਂਕਿ ਮੋਟਰਸਾਈਕਲਾਂ ਵਾਲੇ, ਕਾਰਾਂ ਵਾਲੇ ਬਹੁਤ ਆਉਂਦੇ ਆ। ਮੋਟਰਸਾਈਕਲ ਵਾਲਿਆਂ ਦੇ ਪੈਣਾ ਹੀ ਤੁਹਾਨੂੰ ਪਤਾ, ਉਹਨਾਂ ਨੂੰ ਦਿਖਦਾ ਨਹੀਂ ਯਾਰ। ਧੁੰਦ ਪਈ ਵੀ ਆ, ਅੱਖਾਂ ਪਾਣੀ ਆਏ ਨੱਚੜਦਾ ਤੇ ਦਰਖਤਾਂ ਕਰਕੇ ਪਾਣੀ ਗਿਰੀ ਜਾਂਦਾ। ਕਈ ਵਾਰੀ ਅੱਖਾਂ ਜਿਹਾ ਉੱਪਰ ਗਿਰਦਾ, ਇੱਕ ਝਮਕਾ ਜਿਹਾ ਲੱਗਦਾ ਠੰਡਾ ਠੰਡਾ ਪਾਣੀ। ਹੁਣ ਉਹ ਮੂਹਰੇ ਗੱਡੀ ਖੜ੍ਹੀ ਜਾਂਦੀ, ਉਹਨੂੰ ਕਿਆ ਦਿਖੇ ਯਾਰ। ਇੱਦਾਂ ਹੀ ਕੱਲ੍ਹ ਲੋਹੇ ਦੀ ਭਰੀ ਵੀ ਪੱਤੀਆਂ ਜਿਹੀਆਂ, ਚੈਨਰੀਆਂ ਜਿਹੀਆਂ, ਪਿੱਛੇ ਗੱਡੀ ਦੇ ਲੜਕਣ ਯਾਰ, ਸੱਤ ਪੰਜ ਪੰਜ ਛੇ ਫੁੱਟ ਹੋਣੀਆਂ ਉਹ ਵੀ, ਝੋਲਾ ਜਿਹੀਆਂ ਮਾਰਦੀ ਜਾਂਦੀ ਤੇ ਉੱਪਰ ਥੱਲੇ ਉੱਪਰ ਥੱਲੇ। ਨਾ ਕੋਈ ਉਹਨੇ ਕੱਪੜਾ ਬੰਨਿਆ ਵਾ ਤਾਂ ਧੁੰਦ ਮਾ, ਕੱਪੜਾ ਤਾਂ ਬੰਨੋ ਯਾਰ ਤੁਸੀਂ ਪੱਤੀਆਂ ਤੇ, ਪਤਾ ਲੱਗ ਯਾਰ ਪਿੱਛੇ ਵਾਲੇ ਬੰਦੇ ਨੂੰ। ਹੁਣ ਅਗਲਾ ਨਾਲ ਰੱਖ ਲੈਂਦਾ ਬਰਾਬਰ। ਹੁਣ ਗਾਂਹ ਲੋਡ ਗੱਡੀ ਉਹਦੇ ਕੁਛ ਮੂਹਰੇ ਅੱਗੇ ਆ ਗਿਆ, ਉਹਨੇ ਤਾਂ ਬ੍ਰੇਕ ਮਾਰਨੇ, ਫਿਰ ਪਿਛਲਾ ਇੱਕੇ ਲਗਤ ਵਿੱਚ। ਚੈਨਰੀਆਂ ਜਿਹੀਆਂ ਦਿਖਦੀਆਂ ਵੀ ਨਹੀਂ ਧੁੰਦ ਮਾ। ਭਰਾ ਬਣ ਕੇ ਬੇਨਤੀ ਹੈ, ਠੀਕ ਹੈ ਨਾ? ਉਹਦੇ ਵਿੱਚ ਨੁਕਸਾਨ ਸਭ ਦਾ ਹੀ ਹੈ ਯਾਰ, ਜਿਹੜਾ ਵਿੱਚ ਵੱਜਿਆ ਉਹਦਾ ਨੁਕਸਾਨ ਹੈ, ਜਿਹਦੀ ਗੱਡੀ 'ਚ ਵੱਜਿਆ ਉਹਦਾ ਵੀ ਫਿਰ ਨੁਕਸਾਨ ਆ, ਠੀਕ ਹੈ ਨਾ? ਵੀਰ ਬਣ ਕੇ ਆਪਣਾ ਧਿਆਨ ਨਾਲ, ਠੀਕ ਹੈ ਨਾ? ਪੰਜ ਦਸ ਮਿੰਟ ਪਹਿਲਾਂ ਚੱਲ ਪਓ, ਕੋਈ ਚੱਕਰ ਨਹੀਂ ਯਾਰ। ਪਤਾ ਹੀ ਹੈ ਇਹ ਜੇ ਮਾਤਾ ਵੀ ਆਪਣਾ ਹੌਲੀ ਹੌਲੀ ਚੱਲੀ ਜਾਓ, ਦੇਖ ਕੇ ਗੱਡੀ ਚਲਾਓ, ਆਲੇ ਦੁਆਲੇ ਵੀ ਦੇਖੋ। ਕਈ ਵਾਰੀ ਸਾਈਡ ਦੱਬ ਦਿੰਦੇ ਆ ਤੇ ਮੋਟਰਸਾਈਕਲ ਵਾਲੇ ਥੱਲੇ ਨੂੰ ਨਿਕਲ ਜਾਂਦੇ ਆ ਵੀ ਜਗ੍ਹਾ ਦੇਖ ਕੇ ਉੱਪਰ ਨੂੰ ਨਿਕਲ ਨਹੀਂ ਹੁੰਦਾ ਇਹ। ਫਿਰ ਵੀ ਧਿਆਨ ਰੱਖੋ ਆਪਣਾ ਯਾਰ ਆਲੇ ਦੁਆਲੇ ਸ਼ੀਸ਼ਿਆਂ 'ਚ।